ਫਾਜ਼ਿਲਕਾ ਟਰੈਫਿਕ ਪੁਲਿਸ ਵੱਲੋਂ ਲਗਾਤਾਰ ਕੱਟੇ ਜਾ ਰਹੇ ਹਨ ਚਲਾਨ। ਅਕਸਰ ਵੇਖਣ ਨੂੰ ਮਿਲਦਾ ਹੈ, ਫਾਜ਼ਿਲਕਾ ਅਬੋਹਰ ਰੋਡ ਤੇ ਬਣੇ ਰੇਲਵੇ ਫਲਾਈਓਵਰ ਦੇ ਇੱਕ ਪਾਸਿਓਂ ਜੋ ਲੋਕ ਵਹੀਕਲ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਕੇ ਆਉਂਦੇ ਹਨ ਅਤੇ ਯੂ ਟਰਨ ਲੈਣ ਦੀ ਬਜਾਏ ਸ਼ੋਰਟਕੱਟ ਢੰਗ ਨਾਲ ਫਲਾਈਓਵਰ ਤੋਂ ਅਬੋਹਰ ਰੋਡ ਵਾਲੇ ਪਾਸੇ ਵਿੱਚੋਂ ਦੀ ਨਿਕਲ ਕੇ ਦੂਸਰੇ ਪਾਸੋਂ ਉੱਪਰ ਜਾਂਦੇ ਹਨ ਅਤੇ ਉੱਪਰੋਂ ਆਉਂਦੇ ਹੋਏ ਯੂ ਟਰਨ ਦੀ ਬਜਾਏ ਵਿੱਚੋਂ ਦੀ ਨਿਕਲ ਕੇ ਇੱਕ ਪਾਸੇ ਆਪਣੇ ਰਸਤੇ ਤੇ ਚਲੇ ਜਾਂਦੇ ਹਨ, ਜਿਸ ਨਾਲ ਟਰੈਫਿਕ ਨਿਯਮਾਂ ਦੀਆਂ ਧੱਜੀਆਂ ਉੱਡਦੀਆਂ ਹਨ ਅਤੇ ਸਾਹਮਣੇ ਤੋਂ ਤੇਜ਼ ਗਤੀ ਵਿੱਚ ਆ ਰਹੇ ਵਹੀਕਲ ਅਤੇ ਦੂਸਰੇ ਪਾਸੇ ਫਲਾਈਓਵਰ ਤੋਂ ਨੀਚੇ ਉਤਰ ਰਹੇ ਵਹੀਕਲ ਆਪਸ ਵਿੱਚ ਦੁਰਘਟਨਾ ਹੋ ਜਾਂਦੀ ਹੈ ਅਤੇ ਸੱਟਾਂ ਵੱਜ ਜਾਂਦੀਆਂ ਹਨ ਅਤੇ ਕਈ ਕੀਮਤੀ ਜਾਨਾਂ ਵੀ ਚਲੀਆਂ ਜਾਂਦੀਆਂ ਹਨ। ਇਹਨਾਂ ਨੂੰ ਸਬਕ ਸਿਖਾਉਣ ਲਈ ਟਰੈਫਿਕ ਪੁਲਿਸ ਵੱਲੋਂ ਅੱਜ ਨਾਕਾਬੰਦੀ ਕੀਤੀ ਗਈ ਹੈ ਅਤੇ ਇਹ ਨਾਕਾਬੰਦੀ ਕੈਮਰਿਆਂ ਜ਼ਰੀਏ ਵੀ ਕੀਤੀ ਗਈ ਹੈ ਅਤੇ ਇਹ ਨਾਕਾਬੰਦੀ ਅੱਗੇ ਵੀ ਜਾਰੀ ਰਹੇਗੀ। ਅਤੇ ਇਹਨਾਂ ਕਿਹਾ ਵੀ ਜੋ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਵਹੀਕਲ ਚਲਾਉਂਦੇ ਹਨ, ਉਹਨਾਂ ਦੇ ਮਾਪਿਆਂ ਨੂੰ ਵੀ ਸਖਤ ਚੇਤਾਵਨੀ ਹੈ ਅਤੇ ਉਹਨਾਂ ਖਿਲਾਫ ਵੀ ਬਣਦੀ ਵਿਭਾਗੀਆ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਚਾਹੇ ਉਹ ਟ੍ਰਿਪਲ ਰਾਈਡਿੰਗ ਵਾਲੇ ਹੋਣ, ਚਾਹੇ ਬਿਨਾਂ ਨੰਬਰ ਪਲੇਟ ਅਤੇ ਚਾਹੇ ਹੈਲਮਟ ਦੇ। ਹੋਰ ਬੋਲਦੇ ਹੋਏ ਟ੍ਰੈਫਿਕ ਇੰਚਾਰਜ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ। ਕਿਸ ਤਰ੍ਹਾਂ ਦੀ ਕਾਰਵਾਈ ਤਤੀ ਦੁਪਹਿਰ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਜਿਹੜੇ ਯੂ ਟਰਨ ਗਲਤ ਮੁੜ ਰਹੇ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ, ਕਿਉਂਕਿ ਇੱਥੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ ਤੇ ਲੋਕ ਬਹੁਤ ਜ਼ਿਆਦਾ ਗਲਤ ਟਰਨ ਕਰਦੇ ਆ।
ਕਿਸ ਜਗ੍ਹਾ ਤੇ ਹੈ ਜੀ?
ਇੱਥੇ ਫਲਾਈਓਵਰ ਤੇ।
ਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਸਹੀ ਤਰੀਕੇ ਨਾਲ ਜਾਓ, ਆਪਦਾ ਉੱਪਰੋਂ ਚੌਂਕ ਚੋਂ ਟਰਨ ਕਰਕੇ ਆਓ ਤੇ ਕੋਈ ਐਕਸੀਡੈਂਟ ਵਗੈਰਾ ਨਾ ਹੋ ਸਕੇ।
ਕਿਸ ਕਿਸ ਤਰ੍ਹਾਂ ਦੇ ਚਲਾਨ ਹੁੰਦੇ ਨੇ ਉਹਨਾਂ ਦੇ ਜੀ?
ਇੱਥੇ ਚਲਾਨ ਜੀ ਟ੍ਰਿਪਲਿੰਗ ਦੇ, ਯੂ ਟਰਨ ਦੇ, ਨੇਮ ਪਲੇਟ ਦੇ, ਵੱਡੇ ਹਾਰਨਾਂ ਦੇ।
ਇਹ ਮੌਕੇ ਤੇ ਹੀ ਭਰੇ ਜਾਂਦੇ ਨੇ ਜਾਂ ਕੋਰਟ ਜਾਂ ਡੀਟੀਓ ਦਫ਼ਤਰ ਭੇਜੇ ਜਾਂਦੇ ਨੇ ਜੀ?
ਨਹੀਂ ਜੀ, ਇਹ ਆਰਟੀਓ ਦਫ਼ਤਰ ਭੇਜੇ ਜਾਂਦੇ, ਮੌਕੇ ਸਿਰ ਨਹੀਂ ਭਰੇ ਜਾਂਦੇ।
ਕਿੰਨੇ ਕੁ ਦਾ ਯੂ ਟਰਨ ਦਾ ਕਿੰਨੇ ਦਾ ਚਲਾਨ ਹੈ ਜਾਂ ਟ੍ਰਿਪਲਿੰਗ ਦਾ ਕਿੰਨੇ ਦਾ ਚਲਾਨ ਹੈ ਘੱਟੋ ਘੱਟ?
ਯੂ ਟਰਨ ਦਾ ਪੰਜ ਸੌ ਰੁਪਏ ਦਾ, ਟ੍ਰਿਪਲਿੰਗ ਦਾ ਇੱਕ ਹਜ਼ਾਰ ਰੁਪਏ ਦਾ ਜੀ।
ਤੇ ਬਿਨਾਂ ਨੰਬਰ ਪਲੇਟਾਂ ਵਾਲਿਆਂ ਦਾ ਜੀ?
ਉਹਨਾਂ ਦਾ ਜੀ ਹਜ਼ਾਰ ਰੁਪਏ ਦਾ।
ਤੇ ਬਿਨਾਂ ਹੈਲਮਟ ਵਾਲਿਆਂ ਦਾ ਜੀ?
ਉਹਨਾਂ ਦਾ ਵੀ ਹਜ਼ਾਰ ਰੁਪਏ ਦਾ ਜੀ।
ਤੇ ਕੁਝ ਇੱਕ ਵੇਖਿਆ ਗਿਆ ਵੀ ਨੌਜਵਾਨ ਵੱਡੇ ਸਲੈਂਸਰ ਲਾ ਕੇ ਪਟਾਕੇ ਬੰਮ ਮਾਰਦੇ ਨੇ, ਉਹਨਾਂ ਨੂੰ ਕਿ- ਕਿਸ ਤਰ੍ਹਾਂ ਦੀ ਕਾਰਵਾਈ ਹੈ ਜੀ?
ਉਹਨਾਂ ਤੇ ਬਿਲਕੁਲ ਕਾਰਵਾਈ ਕੀਤੀ ਗਈ ਹੈ। ਆਪਣੇ ਸ਼ਹਿਰ ਵਿੱਚ ਗਿਣਵੇਂ ਚੁਣਵੇਂ ਰਹਿ ਗਏ ਆ ਜਿਹੜੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ। ਬਾਕੀ ਤਕਰੀਬਨ ਚਲਾਨ ਕੱਟੇ ਗਏ ਆ ਸਲੈਂਸਰ ਤੇ ਮੋਡੀਫਾਈ ਜਿਹੜੇ ਕੀਤੇ।
ਤੇ ਇਹ ਕਿਹਾ ਜਾਂਦਾ ਹੈ ਵੀ ਜਿਹੜੇ ਬੱਚੇ ਮੋਡੀਫਾਈ ਕੇ ਚਲਾਉਂਦੇ ਨੇ, ਉਹਨਾਂ ਦੀ ਉਮਰ ਅਠਾਰਾਂ ਸਾਲ ਤੋਂ ਛੋਟੀ ਹੈ, ਉਹਨਾਂ ਤੇ ਉਹਨਾਂ ਦੇ ਘਰਦਿਆਂ ਨੂੰ ਕੀ ਸੁਨੇਹਾ ਹੈ ਜੀ?
ਉਹਨਾਂ ਦੇ ਘਰਦਿਆਂ ਨੂੰ ਇਹੀ ਹੈ ਵੀ ਛੋਟੇ ਬੱਚਿਆਂ ਨੂੰ ਮੋਟਰਸਾਈਕਲ ਨਾ ਦਿਓ ਤੇ ਨਹੀਂ ਤਾਂ ਫਿਰ ਕਾਰਵਾਈ ਹੋਵੇਗੀ, ਵਿੱਚੇ ਮਾਂ-ਬਾਪ ਤੇ ਵੀ ਕਾਰਵਾਈ ਹੋਵੇਗੀ।
ਤੁਹਾਡਾ ਸ਼ੁਭ ਨਾਮ ਜੀ?
ਇਹ ਸਾਈਕਲ ਕੇਸ ਹੈ, traffic staff Fazilka.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।